ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ। ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਸਵੇਰ ਦਾ ਗਾ, 6:45 ਹੋ ਗਏ ਨੇ। ਦੇਖੋ, 6:45 ਦਾ ਟਾਈਮ ਹੈ, ਕੋਈ ਕਹਿ ਦੂਗਾ ਵੀ 6:45 ਦਾ ਟਾਈਮ ਹੈ। ਤੇ ਜਦੋਂ ਉੱਠੇ ਸੀ ਧੁੰਦ ਨਹੀਂ ਸੀ ਹੈਗੀ। ਤੇ ਅੱਜ ਹੈਗੀ ਹੈ ਜੀ 18 ਤਰੀਕ, 18 ਤਰੀਕ ਅੱਜ ਧੁੰਦ ਦਾ ਟਾਈਮ ਹੈ, ਧੁੰਦ ਪੈ ਰਹੀ ਹੈਗੀ। ਤੇ ਆਪਾਂ ਨੇ ਧਾਰਾਂ ਧੂਰਾਂ ਚੋ ਲਈਆਂ ਨੇਗੀਆਂ। ਇੱਧਰ ਹੁਣ ਚਾਹ ਪੀਨੇ ਆਂਗੇ। ਬਹੁਤ ਸਾਰੇ ਕੰਮ ਕਰ ਲਏ ਨੇ। ਤੇ ਸਵੇਰੇ ਪਤਾ ਨਹੀਂ ਕੀ ਗੱਲ, ਉੱਠਣ ਨੂੰ ਜੀ ਨਹੀਂ ਕਰਦਾ ਹੈਗਾ, ਠੰਡ ਬਹੁਤ ਜ਼ਿਆਦਾ ਹੈਗੀ। ਭਾਂਡੇ ਮਾਂਜਣੇ ਨੇਗੇ, ਪਾਉਣੀ ਆ ਚਾਹ ਹੀ ਪਾਉਂਗੀ। ਹੁਣ ਅਸੀਂ ਆਏ ਧਾਰਾਂ ਕੱਢ ਕੇ, ਇੱਕ ਮੱਝ ਨਹੀਂ ਮਿਲੀ, ਸਰਦਾਰ ਜੀ ਮੂਹਰੇ ਖੜ ਕੇ ਚਵਾ ਕੇ ਲਿਆਏ ਆ। ਦੋ ਕੌਲੇ ਚੱਕ ਲਓ, ਹੋ ਗਈ ਫਿਰ। ਸੁਖਮਨ ਹੋਰਾਂ ਨੂੰ ਮੈਂ ਪਹਿਲਾਂ ਪਿਆ ਗਈ ਤੀ ਵਿੱਚ ਦੀ, ਕਿਉਂਕਿ ਫਿਰ ਇਹ ਸਕੂਲ ਜਾਣ ਦਾ 6:45 ਹੋ ਗਏ। ਗਰਮੀਆਂ ਤਾਂ 6:45 ਵਜੇ ਨੂੰ ਬੱਚਿਆਂ ਨੂੰ ਤੋਰਦਾ ਨਹੀਂ, ਝਾੜੂ ਝੂੜੂ ਲੱਗ ਜਾਂਦਾ। ਹੁਣ ਤੁਹਾਨੂੰ ਪਤਾ ਹੀ ਹੈਗਾ ਹਨਾ, ਤੇ 8 ਵਜੇ ਤਾਂ ਦਿਨ ਹੀ ਚੜ੍ਹਦਾ, 7:30 ਵਜੇ। ਤੇ ਆਪਾਂ ਪੀਂਦੇ ਹਾਂ ਜੀ ਚਾਹ। ਚਾਹ ਪੀਓ ਗਰਮ ਗਰਮ, ਤੇ ਠੰਡ ਦੇ ਵਿੱਚ ਤਾਂ ਚਾਹ ਹੀ ਵਧੀਆ ਲੱਗਦੀ ਹੈਗੀ। ਮੇਰਾ ਕੌਲਾ ਵੱਧ ਭਰ ਗਿਆ। ਹੋਰ ਪਵਾਉਣੀ ਹੈ ਚਾਹ ਤੁਸੀਂ ਨੇ? ਚਲ ਪੀਣ ਦੇ, ਪੀ ਕੇ ਲੱਗੀ ਕੰਮ। ਭਾਂਡੇ ਆਪਾਂ ਕਰ ਦਿੱਤੇ ਨੇ ਇਕੱਠੇ ਤੇ ਝਾੜੂ ਝੂੜੂ ਲਾਉਣਾ, ਕੁਛ ਵੀ ਨਹੀਂ ਦੀਂਦਾ ਹੈਗਾ। ਕੀ ਗੱਲ, ਸੁਨੇਹਾ ਝਾੜੂ ਲਾ ਕੇ ਰੁਪਏ ਕੂੜਾ ਅੱਧਾ ਰਹਿ ਜਾਂਦਾ ਮੈਥੋਂ ਤਾਂ ਹਨੇਰੇ 'ਚ। ਮੈਂ ਤਾਂ ਦਿਨ ਚੜ੍ਹੇ ਝਾੜੂ ਚੱਕਦੀ ਆਂਗੀ। ਬਾਬਾ ਜੀ ਹੁਕਮਨਾਮਾ ਲੈ ਰਹੇ ਨੇ। ਭਜਨ ਭੈਣ ਕੀ ਵਾਰੀ ਹੈ, ਬੀਬੀ ਦੀ ਭਤੀਜੀ ਦੀ ਦੇਗ ਦੀ ਅੱਜ। ਤੇ ਸਾਡੇ ਨਾ ਵੀ ਵਾਰੀ ਦੇ ਹਿਸਾਬ ਨਾਲ ਦੇਗ ਬਣਦੀ ਹੈਗੀ। ਤੇ ਚਲੋ ਹਨਾ, ਦਸਵਾਂ ਦਸੌਂਧ ਨਿਕਲ ਜਾਂਦਾ। ਤੇ ਜਿਹਨੇ ਊਂ ਸੁੱਖੀ ਹੁੰਦੀ ਆ, ਕਿਸੇ ਦਾ ਜਨਮ ਦਿਨ ਹੁੰਦਾ ਹੈ, ਹਾਂ, ਕਿਸੇ ਨੇ ਸੁੱਖੀ ਹੁੰਦੀ ਆ ਦੇਗ, ਉਹ ਊਂ ਕਰਵਾ ਦਿੰਦਾ, ਉਹਦੇ ਫਿਰ ਬਾਬਾ ਵਾਰੀ ਦੀ ਬੋਲਦਾ ਨਹੀਂ ਹੈਗਾ ਦੇਗ। ਇਸ ਤਰ੍ਹਾਂ ਦੇਗ ਬਣਦੀ ਹੈ ਸਾਡੇ ਗੁਰਦੁਆਰਾ ਸਾਹਿਬ। ਚਲੋ ਜੀ, ਆਪਾਂ ਮਿਲਦੇ ਹਾਂ, ਚਾਹ ਪੀ ਲਈਏ, ਮੇਰੀ ਚਾਹ ਠੰਡੀ ਹੋ ਜਾਂਦੀ ਹੈ ਫਿਰ। ਲਓ ਜੀ, ਆਪਾਂ ਸੰਭਰ ਦਿਆਂਗੇ। ਇੱਧਰੋਂ ਸਾਰਾ ਸੰਭਰ ਦਿੱਤਾ ਹੈਗਾ। ਧੁੰਦ ਭਾਰੀ ਬਹੁਤ ਹੋਈ ਪਈ ਹੈਗੀ।
ਧੁੰਦ ਅੱਜ।
ਹੋਰ।
ਕਿੰਨੀ ਕੁ?
ਠੰਡ ਵੀ ਹੈ, ਹੱਥ ਠਰਦੇ ਨੇ। ਮੈਂ ਗੋਹਾ ਮਸਾਂ ਸੁੱਟਿਆ, ਹੱਥ ਠਰ ਗਏ।
ਕੱਖ ਕੰਡਾ ਜਿਹਾ ਬਾਹਲਾ ਹੀ ਹੋ ਗਿਆ ਹਨਾ। ਚੀਕੂ ਕੰਨੀ। ਆਹ ਥਾਲੀ ਜਿਹੀ ਵੀ ਘੜਨ ਵਾਲੀ ਹੋ ਗਈ। ਮੂਲੀਆਂ ਸਬਜ਼ੀ ਨਾ ਬਣਾਈ ਅੱਜ?
ਹੂੰ, ਰਾਤ ਨੂੰ ਕੱਟ ਲਿਆ ਕਰ, ਸਬਜ਼ੀ ਦੀ ਕਿਹੜੀ ਜਾਂ ਪਰੌਂਠਿਆਂ 'ਚ ਪਾ ਲਾਂਗੇ।
ਬਲਾਈ ਸੋਹਣੀਆਂ ਹੋਈਆਂ ਪਈਆਂ, ਇਹ ਤੋਂ ਬਾਅਦ ਤਾਂ ਪੱਕ ਜਾਣਗੀਆਂ, ਪੱਕੀਆਂ ਹੋਈਆਂ ਦੇ ਹੋ ਨਹੀਂ ਹੁੰਦੇ। ਪਰੌਂਠੇ ਵੀ ਵਧੀਆ ਬਣ ਜਾਂਦੇ ਮੂਲੀ ਵਾਲੇ। ਆਹ ਕੀ ਹੁੰਦਾ ਅਨਾਉਂਸਮੈਂਟ?
ਅਨਾਉਂਸਮੈਂਟ ਹੈ ਕਾਸੇ ਦੀ।
ਆਹ ਕਬਾੜੀ ਵਿੱਚ ਪਾਉਣ ਵਾਲਾ।
ਮਸਤੂਆਣਾ ਸਾਹਿਬ ਦਾ ਉਹ ਹੈ ਜੋੜ ਮੇਲਾ।
ਉਹ ਜੋ ਬਰਸੀ ਹੁੰਦੀ ਆ ਹਨਾ।
ਹਾਂ, ਉਹ ਜੋੜ ਮੇਲੇ ਕਰਕੇ ਡਾਲੀ ਕਰਨਗੇ ਮੇਰੇ ਨਾਲ।
ਡਾਲੀ ਕਰਨਗੇ ਦੁੱਧ ਦੀ।
ਹੂੰ।
3-4 ਦਿਨ ਕੱਲ ਤੋਂ ਦੁੱਧ ਵੱਧ ਰੱਖ ਲਿਆ ਕਰਾਂਗੇ।
ਹੂੰ।
ਵਾਹਿਗੁਰੂ ਬਖਸ਼ੀ ਰੱਖੀਂ ਦਾਤਿਆ ਬਖਸ਼ਾਂ। ਐਤਕੀਂ ਸੁੱਖ ਨਾਲ ਲੰਗਰਾਂ 'ਚ ਹੀ ਦਾ ਵੱਧ ਜਾਂਦਾ ਦੁੱਧ।
ਚੱਲ ਫੇਰ ਕੀ ਹੋ ਗਿਆ?
ਤਾਂ ਹੀ ਤਾਂ ਕਹਿਣਾ ਬਾਬੇ ਦੀ ਦਾਤ ਬਖਸ਼ੀ ਹੋਈ ਹੈ ਦੁੱਧ ਦੀ।
ਪੁੰਨ ਹੀ ਹੈ। ਹੂੰ।
ਜੇ ਦਾਤ ਉਹਨਾਂ ਨੇ ਬਖਸ਼ੀ ਆ ਮਹਾਰਾਜ ਨੇ ਤਾਂ ਲੰਗਰਾਂ 'ਚ ਜਾਂਦਾ ਹੈ।
ਹੂੰ।
ਲੋ ਜੀ, ਜਿਹੜਾ ਟਾਈਮ ਹੈ 11 ਤੋਂ ਉੱਪਰ ਹੋ ਗਿਆ ਟਾਈਮ। ਧੁੱਪ ਨਿਕਲਣ ਦੀ ਕੋਈ ਸੰਭਾਵਨਾ ਨਹੀਂ ਹੈਗੀ ਕਿਉਂਕਿ ਆਪਾਂ ਨੇ ਕੰਮ ਧੰਦੇ ਕਰ ਲਏ ਨੇਗੇ। ਧੁੱਪ ਨਿਕਲਣ ਦੀ ਕੋਈ ਸੰਭਾਵਨਾ ਨਹੀਂ, ਕੰਮ ਆਪਾਂ ਨੇ ਕਰ ਲਏ ਨੇਗੇ। ਟਾਈਮ 11 ਤੋਂ ਉੱਪਰ ਹੋ ਗਿਆ। ਝਾੜੂ ਪੋਚਾ ਸਾਰਾ ਵਿਹੜਾ ਬੂੜੇ ਚ ਲਾ ਦਿੱਤਾ ਪੋਚਾ ਆਪਾਂ ਨੇ ਸਾਰੇ, ਕਿਉਂਕਿ ਧੋਤਾ ਨਹੀਂ ਜਾਂਦਾ ਫਿਰ ਠੰਡ 'ਚ ਪੋਚੇ ਹੀ ਮਸਾਂ ਲੱਗਦਾ ਹੈਗਾ ਹਨਾ। ਤੇ ਇੱਧਰ ਕੱਪੜੇ ਵੀ ਧੋ ਦਿੱਤੇ ਨੇਗੇ। ਸਰਦਾਰ ਜੀ ਵਿਆਹ ਵਾਲਿਆਂ ਦੇ ਗਏ ਹੋਏ ਨੇਗੇ ਜੀ, ਸਰਦਾਰ ਜੀ ਵਿਆਹ ਵਾਲਿਆਂ ਦੇ ਗਏ ਹੋਏ ਨੇਗੇ। ਤੇ ਮੱਝਾਂ ਹਜੇ ਆਪਣੀਆਂ ਅੰਦਰ ਹੀ ਖੜੀਆਂ ਨੇ, ਕੋਈ ਪਾਣੀ ਨਹੀਂ ਪਿਆਇਆ ਉਹਨਾਂ ਨੂੰ, ਕੁਛ ਨਹੀਂ ਕਰਿਆ। ਪਾਣੀ ਸੁਨੇਹਾ ਪੀਂਦੀਆਂ ਨੇ, ਇੱਕ ਟਾਈਮ ਹੀ ਪੀਂਦੀਆਂ ਨੇ। ਤੇ ਜਦੋਂ ਆਪਾਂ ਬਾਹਰੇ ਕੱਢੀਆਂ, ਹਜੇ ਲੱਗਦਾ ਤਾਂ ਹੈਗਾ ਵੀ ਸੂਰਜ ਨਿਕਲੂ, ਲੇਟ ਨਿਕਲੂ ਹਜੇ। ਮਹਾ ਅੱਧਾ ਘੰਟਾ ਹੋਰ ਖੜੀਆਂ ਰਹਿਣ ਦੋ, ਜੇ ਸਰਦਾਰ ਜੀ ਆ ਗਏ ਆ ਗਏ। ਸਰਦਾਰ ਜੀ ਗਏ ਹੋਏ ਨੇ 8:30 ਵਜੇ ਦੇ ਵਿਆਹ ਵਾਲਿਆਂ ਦੇ ਸੁਖਮਨ ਹੋਰਾਂ ਨੂੰ ਚੜਾ ਕੇ ਸਕੂਲ ਵਾਲੀ ਵੈਨ 'ਚ 8:30 ਵਜੇ ਦੇ ਗਏ ਹੋਏ ਨੇਗੇ। ਤੇ ਹੁਣ ਆ ਕੇ ਜੇ ਕੱਢਣੀਆਂ ਹੋਣਗੀਆਂ ਕੱਢ ਦੇਣਗੇ, ਨਹੀਂ ਫਿਰ ਮੈਂ ਕੱਢ ਦੂੰਗੀ ਪਾਣੀ ਪਿਆ ਕੇ ਮੱਝਾਂ ਨੂੰ ਬਾਹਰੇ।
ਕਿਉਂਕਿ ਮੈਂ ਵੀ ਵਿਆਹ ਵਾਲਿਆਂ ਦੇ ਜਾਣਾ ਹੈਗਾ ਤੇ ਰੋਟੀ ਬਣਾਉਣ ਤਾਂ ਨਹੀਂ ਜਾਇਆ ਜਾਂਦਾ ਸਵੇਰੇ। ਰੋਟੀ ਵਾਲੀਆਂ ਭੈਣਾਂ ਉਹਨਾਂ ਦੇ ਪੁੱਛੀਆਂ ਹੋਈਆਂ ਨੇਗੀਆਂ, ਹੈਲਪਰ ਭੈਣਾਂ ਦਿਹਾੜਨਾ ਨਾਲ ਹੀ ਠੇਕਾ ਕਰਿਆ ਹੋਇਆ ਸਾਰੇ ਕਾਸੇ ਦਾ। ਤੇ ਚਲੋ ਅੱਜ ਹਨਾ ਸ਼ਾਇਦ ਮਹਿੰਦੀ ਦੀ ਰਸਮ ਹੈਗੀ ਤੇ ਉਰੋਂ ਮਹਿੰਦੀ ਦੀ ਰਸਮ ਵੇਲੇ ਆਪਾਂ ਵਗ ਜਾਂਗੇ। ਚੱਲ ਆਲੇ ਦੇ ਹਨਾ ਵਿਹਾਰ ਤਿਉਹਾਰ ਤੇ, ਤੇ ਜਾਵਾਂਗੇ ਜ਼ਰੂਰ ਵਿਆਹ। ਕੱਲ੍ਹ ਵੀ ਗਏ ਤੀ, ਪਰਸੋਂ ਵੀ ਗਏ ਤੀ, ਪਰਸੋਂ ਲੱਡੂ ਵੱਟਣ ਗਏ ਸੀ। ਕੱਲ੍ਹ ਵੈਸੇ ਚੱਕਰ ਲਗਾ ਆਏ ਸੀ। ਤੁਹਾਨੂੰ ਪਤਾ 2-3 ਦਿਨ ਕੜਾਹੀ ਪਹਿਲਾਂ ਚੜ੍ਹਦੀ ਹੈਗੀ। ਘੰਟਾ ਕੱਲ੍ਹ ਜਾ ਆਏ ਸੀ ਸਾਰੀਆਂ ਆਂਢਣਾਂ ਗੁਆਂਢਣਾਂ ਇਕੱਠੀਆਂ ਹੋ ਕੇ, ਤੇ ਕੱਲ੍ਹ ਜਾ ਲਾਏ ਤੇ 2-1.5 ਘੰਟਾ। ਤੇ ਅੱਜ ਵੀ ਜਾਵਾਂਗੇ, ਕਿਉਂਕਿ ਹੁਣ ਆਪਾਂ ਨੇ ਕੰਮ ਧੰਦੇ ਕਰ ਲਏ ਨੇ ਸਾਰੇ। 11 ਵੱਜ ਗਏ। ਇੱਥੇ ਮੈਂ ਨਾ ਕੱਪੜਾ ਨਹੀਂ ਤੇ ਫੇਰਿਆ ਤੇ ਉਹ ਤੇ ਤਰੇਲ ਜਿਹੀ ਪੈ ਜਾਂਦੀ ਹੈਗੀ, ਤਰੇਲ ਜਿਹੀ ਨਾਲ ਉਹ ਉਗਲ ਜਾਂਦਾ, ਰੇਤਾ ਰਾਵਾ ਜਿਹਾ ਨਹੀਂ ਹੁੰਦਾ ਜਿਹੜਾ, ਉਹ ਉਗਲ ਜਾਂਦਾ। ਤੇ ਅੱਜ ਮੇਰੇ ਦੋ ਕੋਟੀਆਂ ਪਾਈਆਂ ਹੋਈਆਂ ਨੇ, ਇੱਕ ਥੱਲੋਂ ਦੀ ਜਾਕਟ, ਉੱਪਰ ਦੀ ਕੋਟੀ, ਕਿਉਂਕਿ ਠੰਡ ਜ਼ਿਆਦਾ ਹੈਗੀ। ਪਹਿਲਾਂ ਮੇਰੀ ਇੱਕੋ ਹੀ ਪਾਈ ਹੋਈ ਸੀ, ਨਹਾ ਕੇ ਫਿਰ ਮੈਂ ਦੋ ਪਾ ਲਈਆਂ। ਮੈਨੂੰ ਠੰਡ ਲੱਗੀ ਸਵੇਰੇ ਜੋ ਨਹਾਤੀ। ਤੇ ਸਾਫ ਸਫਾਈ ਆਪਣਾ ਸਾਰਾ ਹੋ ਚੁੱਕਿਆ ਹੈਗਾ ਤੇ ਆਪਾਂ ਕੱਢਦੇ ਹਾਂ ਜੀ ਹੁਣ ਮਟਰ ਤੇ ਆਲੂ ਮਟਰਾਂ ਦੀ ਸਬਜ਼ੀ ਬਣਾਵਾਂਗੇ। ਬੀਬੀ ਅੰਦਰ ਹੈਗੀ, ਪਾਠ ਕਰਦੀ ਹੈ, ਅਮਨੀ ਕੋਲੋਂ ਆ ਗਈ ਹੈ ਤੇ ਬੀਬੀ ਕਰਦੀ ਹੈ ਜੀ ਪਾਠ। ਤੇ ਅੱਜ ਕਹਿੰਦੀ ਮੈਥੋਂ ਸਵੇਰੇ ਹੋਇਆ ਨਹੀਂ ਹੈਗਾ ਪਾਠ, ਕਹਿੰਦੀ ਮੈਂ ਹੁਣ ਕਰਦੀ ਹਾਂ, ਰਹਿ ਗਿਆ ਹੋਊਗਾ। ਫਿਰ ਜਿੱਦੇ ਰਹਿ ਜਾਂਦਾ ਫਿਰ ਬੀਬੀ ਕਰ ਲੈਂਦੀ ਹੈ। ਇਹ 'ਚ ਮਟਰ ਨੇ ਤੇ ਫਰਿੱਜ 'ਚ ਪਏ ਸੀ। ਕੱਲ੍ਹ ਮੈਂ 2 ਦਿਨਾਂ ਦੀ ਸਬਜ਼ੀ ਇਕੱਠੀ ਲੈ ਲਈ। ਕੱਲ੍ਹ ਅਸੀਂ ਹਾਲੋਂ ਦੀ ਭਾਜੀ ਕਰੀ ਸੀਗੀ ਤੇ ਕਿਉਂਕਿ ਭਾਜੀ ਆਪਣੇ ਹੈਗੀ ਸੀ, ਆਲੂ ਲੈ ਲਏ ਸੀ ਕੱਲ੍ਹ। ਤੇ ਹੁਣ ਮੈਂ ਮਟਰ ਲੈ ਗਈ, ਆਲੂ ਲੈ ਗਈ, ਕਿਉਂਕਿ ਇਹ ਧੋ ਕੇ ਛਿੱਲੂੰਗੀ, ਸਿਰ ਮੈਂ ਵਾਹਿਆ ਨਹੀਂ ਹੈਗਾ। ਮੈਂ ਕਿਹਾ ਜਦੋਂ ਆਪਾਂ ਵਿਆਹ ਵਾਲਿਆਂ ਦੇ ਜਾਵਾਂਗੇ ਉਦੋਂ ਵਾਹਾਂਗੇ, ਸਿਰ ਮੈਂ ਤਾਂ ਨਹੀਂ ਵਾਹਿਆ ਹੈਗਾ। ਮੈਂ ਹੁਣ ਮਟਰ ਕੱਢ ਲੈਣੇ, ਨਹੀਂ ਆਪਾਂ ਕਰ ਲੈਣੇ ਹੈਗੇ, ਆਲੂ ਛਿੱਲ ਲੈਣੇ ਹੈਗੇ, ਸਬਜ਼ੀ ਦੀ ਤਿਆਰੀ ਕਰ ਲੈਣੇ ਆ, ਕਿਉਂਕਿ ਫਿਰ ਬਣਾ ਜੂੰਗੀ ਤੇ ਆ ਕੇ ਫਿਰ ਮੱਝਾਂ ਦਾ ਹੋ ਜਾਂਦਾ ਹੈਗਾ। ਹਜੇ ਵਿਚਾਰੀਆਂ ਅੰਦਰ ਹੀ ਖੜੀਆਂ ਨੇ, ਠੰਡ ਲੱਗਦੀ ਹੈ। ਤੇ ਸਾਗ ਵੀ ਬਹੁਤ ਸੋਹਣਾ ਹੋਇਆ ਖੜਾ ਆਪਣੇ, ਮੇਥੇ, ਪਾਲਕ, ਸਾਗ। ਤੇ ਮੈਂ ਕੱਲ੍ਹ ਕਿਹਾ ਸੀ ਸਾਗ ਧਰ ਲੈਣੇ ਆ, ਬੱਚੇ ਕਹਿੰਦੇ ਨਹੀਂ ਸਾਗ ਨਹੀਂ ਖਾਣਾ ਹੈਗਾ। ਤੇ ਦੇਖਾਂਗੇ ਕੱਲ੍ਹ ਨੂੰ ਧਰਾਂਗੇ, ਫਿਰ ਪਰਸੋਂ ਨੂੰ ਤਾਂ ਅਸੀਂ ਪੈਲਸ 'ਚ ਜਾਵਾਂਗੇ, ਸਬਜ਼ੀ ਸੁਬਜ਼ੀ ਬਣਨੀ ਨਹੀਂ ਹੈਗੀ, ਫਿਰ ਬੀਬੀ ਨੂੰ ਇੰਨਾ ਔਖਾ ਹੋ ਜਾਂਦਾ। ਨਹੀਂ ਬਹੁਤ ਹੈ ਨਾ ਘਰੇ ਉਹ ਹੋ ਜੂਗੀ।
ਮਾੜਾ ਮੋਟਾ ਠੋਰਾ ਠਾਰੀ ਕਰੀ ਜਾਊਗੀ। ਕੱਲ੍ਹ ਨੂੰ ਦੇਖਾਂਗੇ, ਸਾਗ ਬਣਾਵਾਂਗੇ, ਕਿਉਂ ਕਿੰਨਾ ਹੀ ਵਿਆਹ 'ਚ ਖਾ ਆਈਏ ਜੀ, ਘਰ ਦੀ ਦਾਲ ਰੋਟੀ ਬਿਨਾਂ ਨਹੀਂ ਸਰਦਾ। ਤੇ ਕਿੰਨਾ ਹੀ ਆਪਾਂ ਪ੍ਰੋਗਰਾਮ 'ਚ ਖਾ ਪੀ ਆਈਏ, ਘਰ ਦੀ ਕੰਮ, ਘਰ ਦਾ ਖਾਣਾ, ਉਹਦਾ ਅਲੱਗ ਹੀ ਸਵਾਦ ਹੈਗਾ। ਤੇ ਮੈਂ ਇੱਧਰੋਂ ਬੱਠਲ ਲਿਆਉਣੇ ਕੂੜਾ ਚੱਕ ਕੇ, ਆਪਾਂ ਫਿਰ ਮਿਲਦੇ ਹਾਂ ਤੁਹਾਨੂੰ। ਲੋ ਜੀ, ਆਪਾਂ ਨੇ ਕੰਮ ਕਰ ਲਏ ਨੇ, ਸਬਜ਼ੀ ਧਰ ਲਈ ਹੈ। ਜਿਹੜਾ ਟਾਈਮ ਆ 11:45 ਹੋਦਾ ਹੋ ਗਿਆ। ਵਿਆਹ ਵਾਲੇ ਘਰੇ ਜਾਣ ਦੀ ਸਲਾਹ ਕਰਦੇ ਆ। ਸਰਦਾਰ ਜੀ ਵਿਆਹ ਵਾਲਿਆਂ ਦੇ ਆ ਗਏ ਤੇ ਸਾਡੇ ਦੋ ਤੇਰੇ ਵਿਆਹ ਦੇ ਲੱਡੂ ਹਜੇ ਸਾਡੇ ਵਾਧੂ ਪਏ ਨੇ, ਪਏ ਨੇ ਚਾਰ ਪੰਜ ਡੱਬੇ। ਕੱਲ੍ਹ ਹੋਰ ਦੇ ਤੇ ਆਉਂਦਿਆਂ ਨੂੰ ਉਹਨਾਂ ਨੇ ਡੱਬਾ ਡੱਬਾ।
ਜਿਹਦੇ ਦੋਤੇ ਦੇ ਵਿਆਹ ਤੀਗਾ।
ਹੋਰ ਵਿਆਹ ਹੀ ਤੀ ਇਹ, ਹੋਰ ਕੀ ਸੀਗਾ?
ਹੈ? ਛੋਟਾ ਵਿਆਹ ਤੀ।
ਉਹ ਸਟੀ ਸੀਗੀ, ਸਟੀ ਸੀਗੀ ਜੋ ਦੋਤੇ ਦੀ।
ਹੋਵਾਂਗੇ। ਵੱਡੇ ਵਿਆਹ ਵਾਲੇ ਦਾ ਕੀ ਪਤਾ ਹੈ?
ਕਿ ਉਹ ਤਾਂ ਮੈਂ ਤਾਂ ਮਤਲਬ ਬੁੜੀ ਹੋ ਕੇ ਵੀ ਜਮੀ ਮੰਜੇ ਤੇ ਬਹਿ ਜੂ ਆਦਰ ਦੇ ਵਿਆਹ ਨੂੰ।
ਦਾਦਕੇ ਤੁਹਾਨੂੰ ਉਹ ਕਰਨਗੇ, ਨੱਚੇ ਵੀ ਸਾਰੇ ਖੁੰਝੇ ਹੋ ਜਾਣਗੇ।
ਦਾਦਕੇ ਤਾਂ ਸਾਡੇ ਨਾਲੋਂ ਵੀ ਵੱਡੀ ਨਾ, ਦਾਦਕੇ ਤਾਂ ਸਾਡੇ ਨਾਲੋਂ ਵੀ ਵੱਡੀਆਂ ਨੇ ਵੀ ਚੱਜ। ਆਹੋ, ਉਹ ਐ ਤਾਂ ਹੁਣ ਸੁਖਮਨ ਹੋਰੀਆਂ ਮੁਟਿਆਰਾਂ ਹੋਣਗੀਆਂ ਉਹਨਾਂ ਨੂੰ।
ਛਿੰਦੇ ਦੀ ਬਹੂ।
ਛਿੰਦੇ ਦੀ ਬਹੂ ਵਰਗੀਆਂ, ਸਾਡੇ ਵਰਗੀਆਂ ਹੋਣਗੀਆਂ ਆਦਰ ਦੇ ਵਿਆਹ ਵੇਲੇ। ਤੇ ਵਿਆਹ ਜਾਂ ਘਰੇ ਜਾਣਾ ਹੈਗਾ ਜੀ।
ਕਿੰਨਾ ਕੁ ਚਿਰ ਹੈ? 20 ਸਾਲ ਹੀ ਨੇ ਵਿਆਹ।
ਪਰ ਠੰਡ ਅੱਜ ਇੰਨੀ ਠੰਡ ਆ, ਮੱਝਾਂ ਵੀ ਅੰਦਰ ਨੇ। ਹੁਣ ਸਰਦਾਰ ਜੀ ਨੂੰ ਕਿਹਾ ਕੱਢ ਦੋ, ਤੇ ਜੀ ਨਹੀਂ ਕਰਦਾ ਕੱਪੜੇ ਬਦਲਣ ਨੂੰ। ਕਿਵੇਂ ਮੈਂ ਤਾਂ ਕਹਿੰਦੀ ਆਈਂ ਜਾ ਆਉਣੀ ਆ ਐਸੇ ਕੱਪੜਿਆਂ 'ਚ ਜਾ ਮੈਂ। ਸੋਹਣਾ ਵੀ ਨਵਾਂ ਸੂਟ ਹੈ।
40 ਪਲੱਸ, 60 ਸਾਲ ਦਾ ਹੋ ਜਾਊ ਆਦਰ ਦੇ ਵਿਆਹ ਵੇਲੇ।
30 ਸਾਲ ਦੇ ਨੂੰ ਜੇ ਕਰਿਆ, 30 ਸਾਲ ਦਾ ਵਿਆਹ ਕਰਨਗੇ ਆਦਰ ਦਾ। ਹੁਣ ਤੁਸੀਂ 40 ਸਾਲ ਦੇ ਹੋ, 70 ਸਾਲ ਦਾ ਹੋ ਜਾਏਗਾ।
ਬੂਹਾ ਤਾਂ ਜਮੀ।
ਬੂਹਾ 70 ਸਾਲ ਦੀ ਪਤਾ ਨਹੀਂ ਉਮਰ ਹੋਊਗੀ, ਪਤਾ ਨਹੀਂ ਨਾ।
ਪਤਾ ਨਹੀਂ ਹੋਵਾਂਗੇ, ਪਤਾ ਨਹੀਂ ਨਾ 70 ਦੇ।
ਹਾਂ, ਨਹੀਂ, ਸੁਖਮਨ ਹੋਰੀਂ ਵਿਹਾਰ ਕਰਨਗੀਆਂ ਮਾਮੇ ਮਾਮੇ ਵਾਲੇ ਆਪਣੇ ਮੁੰਡੇ ਦੇ। ਹੈਂ, ਚਲੋ ਜੀ, ਮੈਂ ਮੋਟਰ ਬੰਦ ਕਰ ਆਵਾਂ।
ਸਾਲ ਤੱਕ ਤਾਂ ਪਤਾ ਹੀ ਰਹਾਂਗੇ ਪਤਾ ਨਹੀਂ।
ਮੋਟਰ ਬੰਦ ਕਰ ਆਉਣੀ ਆ ਮੈਂ, ਕਿਉਂਕਿ ਹੁਣ ਜਾਂਦੇ ਆ ਵਿਆਹ ਵਾਲਿਆਂ ਦੇ, ਤੇ ਜੇ ਇੱਥੇ ਵੀਡੀਓ ਬਣਾਈ ਗਈ ਬਣਾ ਲਾਂਗੇ। ਠੰਡ ਬਹੁਤ ਆ, ਠੰਡ ਲੱਗਦੀ ਆ। ਹਾਏ ਹਾਏ। ਪੰਜ 2 ਕੁ ਮਿੰਟ ਹੋਰ ਚੱਲ ਜਾਂਦੇ, ਉਰੇ ਖੜੀਆਂ ਫਿਰ ਬਾਹਰ ਹੀ ਭਰ ਜਾਂਦੀ ਹੈ ਟੈਂਕੀ, ਠੰਡਾ ਪਾਣੀ ਠੀਕ ਨਹੀਂ ਆਉਂਦਾ, ਓਨਾ ਕੁ ਪਾਉਣੇ ਵਰਤਣ ਜੋਗਰਾ।
ਵੇ ਮੈਂ ਤੇਰੇ ਤੋਂ ਵੱਧ ਸੋਹਣਾ ਕੋਈ ਵੀ ਵੇਖਿਆ ਨਾ। ਸੂਰਜ ਤੱਤਾ ਤੇ ਚੰਨ ਦਾਗੀ, ਤਾਰੇ ਪੱਥਰ ਨੇ। ਕੋਈ ਮੁੱਲ ਨਹੀਂ ਸੀ, ਥਾਂ ਥਾਂ ਰੁਲਦੇ ਫਿਰਦੇ ਸੀ। ਲੋਹਾ ਪਾਰ ਲਾ ਦਿੱਤਾ ਇੱਕ ਚੰਦਨ ਦੀ ਲੱਕੜ ਨੇ। ਲੋਹਾ ਪਾਰ ਲਾ ਦਿੱਤਾ ਇੱਕ ਚੰਦਨ ਦੀ ਲੱਕੜ ਨੇ। ਬਾਂਹ ਤੇ ਲਿਖਿਆ ਨਾਲੇ ਲੇਖਾਂ ਨਾਲੇ ਚੁੰਮਾਂ ਮੈਂ। ਮੇਰੀ ਸੁਰਤ ਭੁਲਾਤੀ ਤੇਰੇ ਨਾਂ ਦੇ ਅੱਖਰ ਨੇ। ਮੇਰੀ ਸੁਰਤ ਭੁਲਾਤੀ ਤੇਰੇ ਨਾਂ ਦੇ ਅੱਖਰ ਨੇ।
ਵੇ ਮੈਂ ਨਿੱਤ ਡਾਕੀਆ ਵੇਂਹਦੀ ਪੱਥਰ ਨੈਣ ਹੋ ਗਏ, ਪਾਈ ਜਾਨ ਮੋਈ ਵਿੱਚ ਤੇਰੇ ਪਿਆਰ ਦੇ ਪੱਤਰ ਨੇ। ਵੇ ਮੈਂ ਨਿੱਤ ਡਾਕੀਆ ਵੇਂਹਦੀ ਪੱਥਰ ਨੈਣ ਹੋ ਗਏ, ਪਾਈ ਜਾਨ ਮੋਈ ਵਿੱਚ ਤੇਰੇ ਪਿਆਰ ਦੇ ਪੱਤਰ ਨੇ। ਤੇਰੀ ਸਹੁੰ ਧਰਤੀ ਤੇ ਪੈਰ ਸੋਹਣਿਆ ਲੱਗਦੇ ਨਾ, ਇੰਨਾ ਚਾਅ ਚਾੜ੍ਹਿਆ ਚਿੱਠੀ ਦੀ ਹਰ ਸਤਰ ਨੇ, ਇੰਨਾ ਚਾਅ ਚਾੜ੍ਹਿਆ ਚਿੱਠੀ ਦੀ ਹਰ ਸਤਰ ਨੇ। ਵੇ ਮੈਨੂੰ ਤੇਰੇ ਬਾਝੋਂ ਰਾਤਾਂ ਖਾਣ ਨੂੰ ਆਉਂਦੀਆਂ ਨੇ, ਲਾਈ ਅੱਗ ਕਾਲਜੇ ਭੋਂ ਵਿੱਚ ਵਰਦੇ ਕੱਕਰ ਨੇ। ਵੇ ਮੈਨੂੰ ਤੇਰੇ ਬਾਝੋਂ ਰਾਤਾਂ ਖਾਣ ਨੂੰ ਆਉਂਦੀਆਂ ਨੇ, ਲਾਈ ਅੱਗ ਕਾਲਜੇ ਭੋਂ ਵਿੱਚ ਵਰਦੇ ਕੱਕਰ ਨੇ। ਦਿਲ ਦੇ ਜ਼ਖਮਾਂ ਉੱਤੇ ਕਦੋਂ ਕਰੇਗਾ ਪੱਟੀਆਂ ਤੂੰ, ਤੇਰੇ ਚਾਹੁਣੇ ਵਾਲੇ ਕਈ ਜਨਮਾਂ ਤੋਂ ਫੱਟੜ ਨੇ, ਤੇਰੇ ਚਾਹੁਣੇ ਵਾਲੇ ਕਈ ਜਨਮਾਂ ਤੋਂ ਫੱਟੜ ਨੇ। ਤੂੰ ਹਾਲ ਵੇ ਜਿੰਦ ਡਿੱਗ ਡੋਲੇ ਖਾਂਦੀ ਆ, ਤੇਰੇ ਗੁੱਟ ਦਾ ਮੈਂ ਬਣ ਜਾਂ ਰੁਮਾਲ ਵੇ, ਹਾਏ ਭੈੜੀ ਇਹੋ ਗੱਲ ਆਂਦੀ ਆ। ਤੂੰ ਹਾਲ ਵੇ ਹਾਏ ਜਿੰਦ ਡਿੱਗ ਡੋਲੇ ਖਾਂਦੀ ਆ, ਤੇਰੇ ਗੁੱਟ ਦਾ ਮੈਂ ਬਣ ਜਾਂ ਰੁਮਾਲ ਵੇ, ਹਾਏ ਭੈੜੀ ਇਹੋ ਗੱਲ ਆਂਦੀ ਆ।
ਉੱਚੀਆਂ ਲੰਮੀਆਂ ਟਾਹਲੀਆਂ ਓ ਗਲੀਆਂ ਵਿੱਚ ਵੇ ਵਗੇ ਦਰਿਆ। ਮੈਂ ਮਛਲੀ ਹਾਂ ਦਰਿਆਵਾਂ ਦੀ, ਬਗਲਾ ਬਣ ਕੇ ਜਾ ਮੇਰਿਆ ਹਾਣੀਆਂ, ਬਗਲਾ ਬਣ ਕੇ ਜਾ। ਮੈਂ ਇੱਥੇ ਤੇ ਢੋਲ ਮੇਰਾ ਰਹੀਏ, ਮੈਂ ਇੱਥੇ ਤੇ ਢੋਲ ਮੇਰਾ ਰਹੀਏ, ਟੁੱਟ ਜਾਣ, ਟੁੱਟ ਜਾਣ ਗੱਡੀ ਦੇ ਪਹੀਏ, ਜਿਹੜੀ ਲੈ ਸੱਜਣਾ ਨੂੰ ਗਈ ਏ ਕਿ ਆ ਮਿਲ, ਆ ਮਿਲ ਰਾਂਝਣਿਆ ਢੋਲਾ ਸਾਡੇ ਵੇਹੜੇ ਆ, ਵੇ ਰਾਂਝਣਾ ਸਾਡੇ ਵੇਹੜੇ ਆ। ਸੋਹਣਿਆ ਵੇ ਵੰਗ ਕਹਿੰਦੀ ਕਦੋਂ ਲੱਗਣੀ ਤੇਰੇ ਨਾਂ ਦੀ ਮਹਿੰਦੀ। ਸੁਣ ਸੋਹਣਿਆ ਵੇ ਟਿੱਕਾ ਬੋਲੇ, ਸੁਣ ਸੋਹਣਿਆ ਵੇ ਟਿੱਕਾ ਬੋਲੇ, ਨੇੜੇ ਨੇੜੇ ਸਾਡੇ ਰਹਿ, ਸਾਡਾ ਦਿਲ ਡੋਲੇ। ਨੇੜੇ ਨੇੜੇ ਸਾਡੇ ਰਹਿ, ਸਾਡਾ ਦਿਲ ਡੋਲੇ।
ਲੋ ਜੀ, ਆਪਾਂ ਵਿਆਹ ਵਾਲਿਆਂ ਦੇ ਆ ਗਏ ਆਂ ਤੇ ਕੱਪੜੇ ਬਦਲ ਲਏ। ਹੁਣ ਇਹਨਾਂ ਨੂੰ ਕੇਰਾਂ ਹੀ ਧਰ ਦਨੇ ਤੈਅ ਮਾਰ ਕੇ, ਕਿਉਂਕਿ ਜੇ ਧੋਵਾਂਗੇ ਸੁੱਕਦੇ ਨਹੀਂ ਹੈਗੇ ਤੇ ਇੱਕ ਅੱਧੇ ਪ੍ਰੋਗਰਾਮ 'ਚ ਹੋਰ ਪਾਏ ਜਾਣਗੇ। ਲੋਨ ਵਾਲੇ ਸੂਟ ਤਾਂ ਊਂ ਹੀ ਨਹੀਂ ਸੁੱਕਦੇ ਅੱਜ ਕੱਲ੍ਹ, ਤੇ ਕੇਰਾਂ ਇਹਨਾਂ ਨੂੰ ਤੈਅ ਮਾਰ ਕੇ ਧਰ ਦਨੇ ਆਂਗੇ। ਠੰਡ ਬਹੁਤ ਲੱਗਦੀ ਹੈਗੀ ਤੇ ਇੱਕ ਠੰਡੇ ਕੱਪੜੇ ਕਦੇ ਉਹ ਲਾ ਲਾ, ਕਦੇ ਨਵੇਂ ਪਾ ਲਾ, ਕਦੇ ਪੁਰਾਣੇ ਪਾ ਲਾ, ਹਨਾ। ਘਰੇ ਆ ਕੇ ਫੇਰ ਮੋਟੇ ਸੂਟ ਹੀ ਪਾ ਲਏ, ਦੋ ਕੋਟੀਆਂ ਚਾੜ੍ਹ ਲਈਆਂ। ਆਪਾਂ ਕਰਦੇ ਹਾਂ ਜੀ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦੇ ਵੀਡੀਓ 'ਚ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।